ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ, ਸਰਬੱਤ ਖਾਲਸਾ ਕੌਮ, ਸਾਰੀ ਦੁਨੀਆ ਨੂੰ ਸਾਹਿਬ ਕਮਾਲ ਕਲਗੀਧਰ ਸੱਚੇ ਪਾਤਸ਼ਾਹ ਸੰਤ ਸਿਪਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ। ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਮੇਰੇ ਵੱਲੋਂ ਵੀ ਕੁਛ ਲਿਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਗੱਲਾਂ। ਤਾਂ ਜੋ ਮੈਂ ਲਿਖੀਆਂ, ਤੁਹਾਡੇ ਨਾਲ ਸ਼ੇਅਰ ਕਰਾਂਗਾ। ਪਲੀਜ਼ ਸੁਣਿਓ, ਵਧੀਆ ਲੱਗੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰੋ ਤੇ ਹੌਸਲਾ ਅਫਜ਼ਾਈ ਵੀ ਕਰੋ। ਪਟਨੇ ਦੇ ਵਿੱਚ ਜਨਮਿਆ ਇੱਕ ਰੂਪ ਇਲਾਹੀ, ਪਟਨੇ ਦੇ ਵਿੱਚ ਜਨਮਿਆ ਇੱਕ ਰੂਪ ਇਲਾਹੀ, ਚਿਹਰੇ ਉੱਤੋਂ ਝਲਕਦੀ ਉਹਦੇ ਰੌਣਕ ਸ਼ਾਹੀ। ਗੁਰੂ ਪਿਤਾ ਨੇ ਰੱਖਿਆ ਨਾਂ ਗੋਬਿੰਦ ਰਾਏ, ਐਸੀ ਕਰਨੀ ਕਰ ਗਏ ਪਾਤਸ਼ਾਹ ਅਖਵਾਏ। ਐਸੀ ਕਰਨੀ ਕਰ ਗਏ ਪਾਤਸ਼ਾਹ ਅਖਵਾਏ। ਭਾਈ ਜੈਤਾ ਸੰਗਤ ਹੋਰਾਂ ਨਾਲ ਸੀ ਬਚਪਨ ਖੇਲੇ, ਲਾ ਨਿਸ਼ਾਨੇ ਤੌੜਿਆਂ ਦੇ ਸੀ ਗੁਲੇਲੀ ਖੇਲੇ। ਸਾਥੀ ਕਰਕੇ ਇਕੱਠੇ ਉਹਨਾਂ ਨੇ ਸੀ ਜੰਗ ਸਿਖਾਏ। ਐਸੀ ਕਰਨੀ ਕਰ ਗਏ ਪਾਤਸ਼ਾਹ ਅਖਵਾਏ। ਐਸੀ ਕਰਨੀ ਕਰ ਗਏ ਪਾਤਸ਼ਾਹ ਅਖਵਾਏ। ਧਰਮ ਦੀ ਰੱਖਿਆ ਕਰਦਿਆਂ ਪਿਤਾ ਸ਼ਹੀਦੀ ਪਾਈ, 9 ਸਾਲਾਂ ਦੀ ਜਿੰਦ ਵੀ ਭੋਰਾ ਨਹੀਂ ਘਬਰਾਈ। ਚਾਰੇ ਪਾਸੇ ਜ਼ੁਲਮ ਦੇ ਸੀ ਬੱਦਲ ਛਾਏ, ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਸੰਤ ਸਿਪਾਹੀ ਬਣ ਗਿਆ ਸੀ ਜ਼ਾਲਮਾਂ ਅੱਗੇ, ਸਾਜ ਕੇ ਖਾਲਸਾ ਪੰਥ ਨੂੰ ਸੀ ਝੰਡੇ ਗੱਡੇ। ਫਿਰ ਜ਼ੁਲਮ ਵਿਰੋਧ ਚ ਖਾਲਸਾ ਸੀ ਖੰਡੇ ਖੜਕਾਏ, ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਗੁਰ ਸੰਧੂ ਉਹਨੂੰ ਲਿਖਣ ਲਈ ਕੋਈ ਸ਼ਬਦ ਨਾ ਲੱਭੇ। ਗੁਰ ਸੰਧੂ ਉਹਨੂੰ ਲਿਖਣ ਲਈ ਕੋਈ ਸ਼ਬਦ ਨਾ ਲੱਭੇ, ਸੱਤ ਵਾਰ ਜਿਹੜਾ ਆਖਦਾ ਭਾਣਾ ਮਿੱਠਾ ਲੱਗੇ। ਗੋਬਿੰਦ ਦਾ ਸਾਜਿਆ ਖਾਲਸਾ ਸਿੱਖ ਪੰਥ ਅਖਵਾਏ, ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਕਰਨੀ ਐਸੀ ਕਰ ਗਏ ਪਾਤਸ਼ਾਹ ਅਖਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਸੀ ਚਾਰ ਸ਼ਬਦ ਲਿਖਣ ਦੀ, ਤੇ ਉਮੀਦ ਆ ਪਸੰਦ ਆਈ ਹੋਊਗੀ, ਸੱਚ ਦੇ ਨੇੜੇ ਹੋਊ। ਕਿਰਪਾ ਜ਼ਰੂਰ ਵਿਚਾਰ ਦੱਸਿਓ ਮੈਨੂੰ ਕਿਵੇਂ ਲੱਗੇ। ਜੇ ਗਲਤ ਲੱਗੀ ਤਾਂ ਵੀ ਵਿਚਾਰ ਦਿਓ, ਸਹੀ ਲੱਗੇ ਤਾਂ ਵੀ ਵਿਚਾਰ ਦਿਓ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।